ਬਹੁਤ ਵੱਡਾ ਪਰਿਵਾਰ ਨੂੰ ਘਾਟਾ ਪਿਆ, ਸਾਡੀ ਪਾਰਟੀ ਨੂੰ ਘਾਟਾ ਪਿਆ, ਲੁਧਿਆਣਾ ਸ਼ਹਿਰ ਵਾਸੀਆਂ ਨੂੰ ਬਹੁਤ ਵੱਡਾ ਘਾਟਾ ਪਿਆ। ਪਰਿਵਾਰ ਦੇ ਨਾਲ ਸਵੇਰ ਦੇ ਬੈਠੇ ਆ, ਬਹੁਤ ਰੋ ਰਿਹਾ, ਕੁਰਲਾ ਰਿਹਾ, ਹੋ ਨਹੀਂ ਕੁਛ ਸਕਦਾ। ਬੱਚਿਆਂ ਨਾਲ, ਸਾਡੀ ਵੱਡੀ ਭੈਣ ਨਾਲ ਹਮੇਸ਼ਾ ਨਾਲ ਖੜੇ ਰਵਾਂਗੇ।
ਹਾਂ, ਸੀਐਮ ਸਾਹਿਬ ਵੀ ਆ ਰਹੇ ਨੇ ਜੀ, ਗਵਰਨਰ ਸਾਹਿਬ ਵੀ ਆ ਰਹੇ ਨੇ, ਸਾਰੇ ਆ ਰਹੇ ਨੇ। ਤਾਂ ਸਾਰਿਆਂ ਲਈ ਇਹ ਬਹੁਤ ਵੱਡਾ ਘਾਟੇ ਦੀ ਗੱਲ ਹੈ ਜੋ ਅੱਜ
ਹਾਦਸਾ ਹੋ ਗਿਆ, ਅਨਹੋਣਾ ਹਾਦਸਾ ਹੋ ਗਿਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ ਲੁਧਿਆਣਾ ਦੇ ਐਮਐਲਏ ਗੁਰਪ੍ਰੀਤ ਪੱਸੀ ਗੋਗੀ ਜੀ ਦੇ ਬਿਲਕੁਲ ਹਾਊਸ ਦੇ ਵਿੱਚ, ਉਹਨਾਂ ਦੇ ਘਰ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਕਿ ਰਾਤ ਨੂੰ ਜਿਹੜਾ ਬੜੀ ਹੀ ਮੰਦਭਾਗੀ ਘਟਨਾ ਜਿਹੜੀ ਹੈ ਵਾਪਰ ਜਾਂਦੀ ਹੈ। ਸੋ ਕਿਤੇ ਨਾ ਕਿਤੇ ਹਾਲੇ ਤੱਕ ਕੁਝ ਵੀ ਜਿਹੜਾ ਪਤਾ ਨਹੀਂ ਲੱਗ ਪਾਇਆ ਕਿ ਕਿਸ ਦੌਰਾਨ ਜਿਹੜੀ ਹੈ ਉਹਨਾਂ ਨੂੰ ਜਿਹੜੀ ਹੈ ਗੋਲੀ ਵੱਜੀ, ਕਿਉਂਕਿ ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਕਿ ਸੂਤਰਾਂ ਹਵਾਲੇ ਖਬਰ ਇਹੀ ਲੱਗੀ ਹੈ ਕਿ ਜਿਹੜੀ ਸਿਰ ਦੇ ਉੱਤੇ ਉਹਨਾਂ ਨੂੰ ਜਿਹੜੀ ਹੈ ਗੋਲੀ ਵੱਜਦੀ, ਜਿਸ ਦੌਰਾਨ ਉਹਨਾਂ ਦਾ ਜਿਹੜਾ ਰਾਤ ਨੂੰ ਡੀਐਮਸੀ ਹਸਪਤਾਲ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ, ਤਾਂ ਉਸ ਤੋਂ ਬਾਅਦ ਉੱਥੇ ਉਹ ਦਮ ਜਿਹੜਾ ਤੋੜ ਦਿੰਦੇ ਨੇ। ਤਾਂ ਬਕਾਇਦਾ ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਉਹਨਾਂ ਦੇ ਘਰ ਦੀਆਂ ਸਾਹਮਣੇ ਦੀਆਂ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਬਕਾਇਦਾ ਪੁਲਿਸ ਫੋਰਸ ਜਿਹੜੀ ਹੈ ਭਾਰੀ ਤਾਦਾਦ ਵਿੱਚ ਖੜੀ ਹੈ। ਤਾਂ ਜਿਹੜੇ ਸੀਨੀਅਰਸ ਲੀਡਰ ਨੇ ਉਹ ਵੀ ਇੱਥੇ ਮੌਕੇ ਤੇ ਪਹੁੰਚ ਰਹੇ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਘਰ ਦੀਆਂ ਇਸ ਟਾਈਮ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਦੱਸ ਦਈਏ ਕਿ ਸੀਨੀਅਰਸ ਅਧਿਕਾਰੀ ਜਿਹੜੇ ਨੇ ਤਾਂ ਉਹ ਵੀ ਇੱਥੇ ਖੜੇ ਨੇ, ਤਾਂ ਸੀਨੀਅਰਸ ਲੀਡਰਸ਼ਿਪ ਆਮ ਆਦਮੀ ਪਾਰਟੀ ਦੇ ਜਿਹੜੇ ਉਹ ਵੀ ਪਹੁੰਚ ਰਹੇ ਨੇ। ਤਾਂ ਥੋੜੀ ਦੇਰ ਦੇ ਵਿੱਚ ਪਤਾ ਲੱਗਿਆ ਕਿ ਸਰਦਾਰ ਭਗਵੰਤ ਸਿੰਘ ਮਾਨ ਵੀ ਥੋੜੀ ਦੇਰ ਦੇ ਵਿੱਚ ਹੀ ਇੱਥੇ ਪਹੁੰਚੇ ਹੋਣਗੇ।
ਦੇਖੋ ਜੀ, ਸਾਡਾ ਵੱਡਾ ਭਰਾ ਸਾਡੇ ਤੋਂ ਚਲਾ ਗਿਆ, ਪਰਮਾਤਮਾ ਨੇ ਖੋਹ ਲਿਆ। ਸੋ ਜਿੱਥੇ ਬਹੁਤ ਵੱਡਾ ਪਰਿਵਾਰ ਨੂੰ ਘਾਟਾ ਪਿਆ, ਸਾਡੀ ਪਾਰਟੀ ਨੂੰ ਘਾਟਾ ਪਿਆ, ਲੁਧਿਆਣਾ ਸ਼ਹਿਰ ਵਾਸੀਆਂ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਸੇਵਾਦਾਰ ਸੀ, ਹਿੰਮਤ ਵਾਲਾ ਸੇਵਾਦਾਰ ਸੀ, ਹਰ ਇੱਕ ਲਈ ਖੜਨ ਵਾਲਾ ਭਰਾ ਸੀ ਸਾਡਾ। ਬਹੁਤ ਮਾੜਾ ਹੋਇਆ, ਬਹੁਤ ਪਰਿਵਾਰ ਦੇ ਨਾਲ ਸਵੇਰ ਦੇ ਬੈਠੇ ਆ, ਬਹੁਤ ਰੋ ਰਿਹਾ, ਕੁਰਲਾ ਰਿਹਾ, ਹੋ ਨਹੀਂ ਕੁਛ ਸਕਦਾ। ਜਿੱਥੇ ਪਾਰਟੀ ਹਮੇਸ਼ਾ ਪਰਿਵਾਰ ਦੇ ਨਾਲ ਖੜੀ ਆ, ਉਸੇ ਤਰ੍ਹਾਂ ਅਸੀਂ ਵੀ, ਮੇਰਾ ਵੱਡਾ ਭਰਾ ਸੀ, ਬੱਚਿਆਂ ਨਾਲ, ਸਾਡੀ ਵੱਡੀ ਭੈਣ ਨਾਲ ਹਮੇਸ਼ਾ ਨਾਲ ਖੜੇ ਰਵਾਂਗੇ।
ਸਰ, ਕੁਝ ਪਤਾ ਲੱਗਿਆ
ਕੀ ਹੋਇਆ ਸੀ?
ਨਹੀਂ, ਗੋਲੀ ਅਚਾਨਕ ਅਚਾਨਕ ਗੋਲੀ ਚੱਲੀ।
ਅੱਛਾ। ਪਤਾ ਲੱਗ ਰਿਹਾ ਕੋਈ ਸੀਐਮ ਸਾਹਿਬ ਦੇ ਆਉਣ ਦਾ ਕੋਈ ਮੈਸੇਜ ਹੈ, ਪਤਾ ਲੱਗ ਰਿਹਾ ਕਿ ਥੋੜੇ ਸਮੇਂ ਤੱਕ ਪਹੁੰਚਣਗੇ?
ਪਹੁੰਚਣਗੇ 1:30 ਵਜੇ ਤੱਕ।
1:30 ਵਜੇ ਜੀ।
ਦਬੰਗ ਬੇਬਾਕੀ ਦੇ ਨਾਲ ਲੋਕਾਂ ਦੇ ਮੁੱਦੇ ਮਸਲੇ ਚੱਕਣ ਵਾਲਾ ਸਾਡਾ ਵੱਡੇ ਭਰਾ ਗੋਗੀ ਜੀ, ਉਹ ਅੱਜ ਨਹੀਂ ਰਹੇ ਹੈਗੇ। ਬਹੁਤ ਵੱਡਾ ਘਾਟਾ ਮੈਂ ਸਮਝਦਾ ਪੂਰੇ ਪੰਜਾਬ ਨੂੰ ਪਿਆ।
ਸਰ, ਸੀਐਮ ਸਾਹਿਬ ਪਹੁੰਚ ਰਹੇ ਆ ਸਰ?
ਹਾਂ, ਸੀਐਮ ਸਾਹਿਬ ਵੀ ਆ ਰਹੇ ਨੇ ਜੀ, ਗਵਰਨਰ ਸਾਹਿਬ ਵੀ ਆ ਰਹੇ ਨੇ, ਸਾਰੇ ਆ ਰਹੇ ਨੇ। ਤਾਂ ਸਾਰਿਆਂ ਲਈ ਇਹ ਬਹੁਤ ਵੱਡਾ ਘਾਟੇ ਦੀ ਗੱਲ ਹੈ ਜੋ ਅੱਜ।
ਸਰ, ਸੰਸਕਾਰ ਤੇ ਪਹੁੰਚਣਗੇ ਜਾਂ ਘਰ?
ਹਾਂਜੀ।
ਘਰ ਪਹੁੰਚਣਗੇ ਜਾਂ ਸੰਸਕਾਰ ਲਈ ਪਹੁੰਚਣਗੇ?
ਨਹੀਂ, ਹਜੇ ਤੱਕ ਤਾਂ ਜੋ ਇਨਫੋਰਮੇਸ਼ਨ ਹੈ ਇੱਥੇ ਆਉਣਗੇ, ਬਾਕੀ ਜੇ ਕੋਈ ਪ੍ਰੋਬਲਮ ਚੇਂਜ ਹੋ ਗਿਆ ਤਾਂ ਉਹਦਾ ਆਈਡੀਆ ਨਹੀਂ।
ਸਰ, ਕਿੰਨੇ ਕੁ ਵਜੇ ਤੱਕ ਦਾ ਸਮਾਂ ਜਿਹੜਾ ਦੱਸਿਆ ਜਾ ਸਰ, ਘਰ ਦਾ ਸੀਐਮ ਸਾਹਿਬ ਕਿੰਨੇ ਕੁ ਵਜੇ ਤੱਕ ਆ ਰਹੇ?
3 ਵਜੇ ਦਾ ਟਾਈਮ ਹੈ ਜੀ। ਬ੍ਰਦਰ, ਮੈਂ ਤੁਹਾਨੂੰ ਦੱਸਿਆ ਤਾਂ ਹੈ, ਮੈਂ ਤੁਹਾਨੂੰ ਕਿਹਾ ਹੈ ਕਿ ਹਜੇ ਪ੍ਰੋਗਰਾਮ ਇੱਥੇ ਹੀ ਹੈ, ਪਰ ਜੇ ਕੋਈ ਚੇਂਜ ਹੋ ਗਿਆ ਤਾਂ ਉਹਦੇ ਬਾਰੇ ਮੈਨੂੰ ਆਈਡੀਆ ਨਹੀਂ ਹੈ।
ਸੀਨੀਅਰ ਲੀਡਰਸ਼ਿਪ ਦਿੱਲੀ ਦੀ ਕੋਈ ਆ ਰਹੀ?
ਇਹਦੇ ਬਾਰੇ ਹਜੇ
ਪਹੁੰਚੇ ਹੋ ਸਰ, ਕੀ ਪਤਾ ਲੱਗਿਆ, ਕੁਝ ਲੱਗਿਆ ਪਤਾ ਕਿਸ ਤਰੀਕੇ ਨਾਲ ਉਹਨਾਂ ਨਾਲ ਜਿਹੜਾ
ਹਾਲੇ ਤਾਂ ਜੀ ਅਫਸੋਸ ਦਾ ਮਾਹੌਲ ਹੈ। ਪਤਾ ਤਾਂ ਹੁਣ ਉਹੀ ਕਹਿ ਰਹੇ ਜੋ ਪਰਿਵਾਰ ਤੋਂ ਪਤਾ ਲੱਗਿਆ ਕਿ ਕੋਈ ਹਾਦਸਾ ਹੋ ਗਿਆ, ਅਨਹੋਣਾ ਹਾਦਸਾ ਹੋ ਗਿਆ, ਤੋ ਦੇਖਦੇ ਹਾਂ।
ਰਾਤ ਤਕਰੀਬਨ ਕਿੰਨੇ ਕੁ ਵਜੇ ਕਿੱਥੇ ਸੀਗੇ?
ਇਹ ਮੇਰੇ ਖਿਆਲ ਦੇਖੋ, ਹਸਪੀਟਲ ਵਾਲਿਆਂ ਨੇ ਤਾਂ 11:45 ਵਜੇ ਡਿਕਲੇਅਰ ਕੀਤਾ, ਪਰ ਜੋ ਮੈਂ ਹੁਣੇ ਸੁਣ ਰਿਹਾ ਸੀਗਾ ਕਿ 10, 10:30 ਵਜੇ ਇਨਸੀਡੈਂਟ ਹੋਇਆ ਹੈ। ਹਾਂਜੀ।
ਤੇ ਸਰ, ਦਿੱਲੀੋਂ ਕੋਈ ਸੀਨੀਅਰ ਲੀਡਰਸ਼ਿਪ ਆ ਰਹੀ ਉੱਥੇ ਪਹੁੰਚ?
ਦਿੱਲੀ ਦਾ ਤਾਂ ਪਤਾ ਨਹੀਂ, ਪਰ ਸੀਐਮ ਸਾਹਿਬ ਹੁਣੇ ਆ ਰਹੇ ਹੈਗੇ।
ਤਕਰੀਬਨ ਕਿੰਨੇ ਕੁ ਵਜੇ ਤੱਕ ਸੀਐਮ ਸਾਹਿਬ ਪਹੁੰਚਣਗੇ? ਘਰੇ ਆਣਗੇ ਜਾਂ ਸਿੱਧਾ?
ਨਹੀਂ, ਘਰ ਹੀ ਆ ਰਹੇ, ਘਰ ਹੀ ਆ ਰਹੇ, ਘਰ ਆ।
ਠੀਕ।
ਹੁਣੇ ਮਤਲਬ ਰਸਤੇ 'ਚ ਹੀ।
ਤਕਰੀਬਨ 1:30 ਵਜੇ ਦਾ ਉਹਨਾਂ ਦਾ ਜਿਹੜਾ ਸਮਾਂ ਆ, ਉਹ ਦੱਸਿਆ ਗਿਆ ਕਿ ਸੀਐਮ ਸਾਹਿਬ ਉਹ ਖੁਦ ਵੀ ਇੱਥੇ ਪਹੁੰਚ ਰਹੇ ਨੇ। ਤਾਂ ਕਾਫੀ ਮੰਦਭਾਗੀ ਘਟਨਾ ਜਿਹੜੀ ਹੈ ਇਹ ਘਟੀ ਹੈ। ਸੋ ਕਿਤੇ ਨਾ ਕਿਤੇ ਹਾਲੇ ਤੱਕ ਇਹ ਇੱਕ ਸਵਾਲ ਦਾ ਹੀ ਵਿਸ਼ਾ ਹੈ ਕਿ ਕੀ ਕਾਰਨ ਹੋ ਸਕਦਾ ਹੈ, ਕਿਸ ਦੌਰਾਨ ਉਹਨਾਂ ਨੇ ਜਿਹੜੀ ਹੈ ਜਾਂ ਉਹਨਾਂ ਨੂੰ ਕਿਸ ਤਰੀਕੇ ਜਿਹੜੀ ਹੈ ਉਹ ਗੋਲੀ ਵੱਜੀ, ਕੀ ਕਾਰਨ ਸੀਗਾ, ਇਸ ਗੱਲ ਦੀ ਹਾਲੇ ਤੱਕ ਕਿਸੇ ਵੀ ਦੌਰਾਨ ਜਿਹੜੀ ਹੈ ਪੁਸ਼ਟੀ ਨਹੀਂ ਹੋ ਸਕੀ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਐਮੀ ਨਾਲ, ਧੰਨਵਾਦ।